ਵਾਹਿਗੁਰੂ ਵਾਹਿਗੁਰੂ। ਤੈਨੂੰ ਜੋਹਰੀਆ ਪਰਖ ਨਾ ਆਈ, ਪੱਲੇ ਬੰਨੀ ਬੈਠੈ ਕੌਡੀਆਂ। ਤੈਨੂੰ ਜੋਹਰੀਆ ਪਰਖ ਨਾ ਆਈ, ਪੱਲੇ ਬੰਨੀ ਬੈਠੈ ਕੌਡੀਆਂ। ਤੈਨੂੰ ਜੋਹਰੀਆ ਪਰਖ ਨਾ ਆਈ, ਪੱਲੇ ਬੰਨੀ ਬੈਠੈ। ਤੈਨੂੰ ਜੋਹਰੀਆ ਪਰਖ ਨਾ, ਪੱਲੇ ਬੰਨੀ ਬੈਠੈ। ਤੈਨੂੰ ਜੋਹਰੀਆ ਪਰਖ ਨਹੀਂ ਆਈ, ਪੱਲੇ ਬੰਨੀ ਬੈਠੈ। ਤੈਨੂੰ ਜੋਹਰੀਆ ਪਰਖ ਨਾ, ਪੱਲੇ ਬੰਨੀ ਬੈਠੈ ਕੌਡੀ। ਰੈਨ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਸੋ ਗੁਰੂ ਪਿਆਰਿਓ, ਰਾਤ ਬੰਦਾ ਸੌਂ ਕੇ ਗੁਜ਼ਾਰ ਦਿੰਦਾ, ਦਿਨ ਖਾ ਪੀ ਕੇ ਗੁਜ਼ਾਰ ਦਿੰਦਾ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕਹਿੰਦੇ ਹੀਰਿਆਂ ਦੀ ਨਿਆਈ ਹੈ ਮਨੁੱਖਾ ਜਨਮ ਮਿਲਿਆ, ਪਰ ਕੌਡੀਆਂ ਦੇ ਬਦਲੇ ਬੰਦਾ ਗਵਾ ਜਾਂਦਾ ਹੈ ਸੰਸਾਰੀ ਪਦਾਰਥਾਂ ਲਈ। ਸੋ ਗੁਰੂ ਪਿਆਰਿਓ, ਦਿਨ ਰਾਤ ਬੰਦਾ ਭੱਜਾ ਫਿਰਦਾ, ਪਰ ਇਹ ਪਦਾਰਥ ਨਾਲ ਨਹੀਂ ਜਾਂਦੇ। ਇੱਕੋ ਹੀ ਪਦਾਰਥ ਹੈ ਜਿਹੜਾ ਨਾਲ ਜਾਂਦਾ ਹੈ, ਉਹ ਨਾਮ ਦਾ ਪਦਾਰਥ, ਸੋ ਜਿਹੜਾ ਨਾਲ ਨਿਭੇਗਾ। ਤੇ ਗੁਰੂ ਪਿਆਰਿਓ, ਆਪਾਂ ਬੜੇ ਸਾਰੇ ਜੌਹਰੀ ਬਣੇ ਫਿਰਦੇ। ਸੋ ਲੋਕ ਇਹ ਗੱਲ ਕਹਿੰਦੇ ਆ ਨਾ, ਅਸੀਂ ਤੇ ਪਿੱਠ ਦੇਖ ਕੇ ਹੀ ਸੋ ਨਾਨਕੇ ਦੱਸ ਦਿੰਦੇ ਆ ਕਿ ਬੰਦਾ ਕਿੱਥੋਂ ਆਇਆ ਤੇ ਕਿੱਥੇ ਜਾਣਾ ਇਹਨੇ। ਸੋ ਬੜੀਆਂ ਬੰਦਾ ਪਰਖਾਂ ਕਰਦਾ ਹੈ, ਸੋ ਪਦਾਰਥਾਂ ਦੀ ਸੋਝੀ ਹੋ ਜਾਂਦੀ। ਸੋ ਬੰਦਾ ਪਿੱਠ ਦੇਖ ਕੇ ਨਾਨਕੇ ਦੱਸ ਦਿੰਦਾ, ਪਰ ਬੰਦੇ ਨੂੰ ਇਹ ਸਮਝ ਕਿਸੇ ਵਿਰਲੇ ਵਿਰਲੇ ਨੂੰ ਆਈ ਕਿ ਨਾਮ ਦੀ ਕੀਮਤ ਕੀ ਹੈ। ਨਾਮ ਦੀ ਕੀਮਤ ਨਹੀਂ ਆਪਾਂ ਪਛਾਣੀ। ਸੋ ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਬੀਰ ਹਰਿ ਹੀਰਾ ਜਨ ਜੋਹਰੀ। ਕਹਿੰਦੇ ਜਿਹੜਾ ਪਰਮਾਤਮਾ ਹੈ, ਪਰਮਾਤਮਾ ਦਾ ਨਾਮ ਕਹਿੰਦੇ ਹੀਰੇ ਦੀ ਨਿਆਈ, ਤੇ ਜਿਹੜਾ ਕਹਿੰਦੇ ਉਹਦਾ ਭਗਤ ਹੁੰਦਾ ਹੈ, ਉਹਦਾ ਸੇਵਕ ਹੈ, ਕਹਿੰਦੇ ਉਹ ਜੋਹਰੀ ਦੀ ਨਿਆਈ, ਕਿਉਂਕਿ ਜੋਹਰੀ ਨੂੰ ਪਛਾਣ ਹੁੰਦੀ ਹੀਰੇ ਦੀ। ਸੋ ਜੋਹਰੀ ਤੋਂ ਬਿਨਾਂ ਕਹਿੰਦੇ ਪਛਾਣ ਨਹੀਂ ਹੁੰਦੀ ਹੀਰੇ ਦੀ। ਕਹਿੰਦੇ ਇੱਕ ਘੁਮਾਰ ਨੂੰ ਮਿਲ ਗਿਆ ਸੀ, ਉਹਨੇ ਚਮਕਦਾ ਹੋਇਆ ਪੱਥਰ ਸਮਝ ਕੇ ਕਹਿੰਦੇ ਬੰਨ੍ਹ ਕੇ ਕਹਿੰਦੇ ਰੱਸੀ ਨਾਲ ਗਧੇ ਦੇ ਗਲ ਵਿੱਚ ਲਟਕਾ ਦਿੱਤਾ ਸੀ। ਕਹਿੰਦੇ ਚਮਕਦਾ ਬਹੁਤ ਹੈ, ਕਿਉਂਕਿ ਉਹਨੂੰ ਪਤਾ ਨਹੀਂ ਸੀ ਕਿ ਹੀਰਾ ਹੈ। ਸੋ ਕਹਿੰਦੇ ਇੱਕ ਜੋਹਰੀ ਨੂੰ ਹੀ ਪਛਾਣ ਹੁੰਦੀ ਹੈ ਕਿ ਹੀਰਾ ਕੀ ਚੀਜ਼ ਹੈ। ਸੋ ਦੂਜਾ ਨਹੀਂ ਕਹਿੰਦੇ ਉਹਦੀ ਪਛਾਣ ਕਰ ਸਕਦਾ ਕਿ ਵੀ ਇਹ ਤੇ ਬਹੁਤ ਕੀਮਤੀ।
ਸੋ ਇਸੇ ਤਰ੍ਹਾਂ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਬੀਰ ਹਰਿ ਹੀਰਾ ਜਨ ਜੋਹਰੀ, ਕਹਿੰਦੇ ਉਹਦੇ ਜਿਹੜੇ ਜਨ ਨੇ ਉਹ ਜੋਹਰੀ ਨੇ, ਪਛਾਣ ਕਰਦੇ ਆ ਇਸ ਗੱਲ ਦੀ ਕਿ ਨਾਮ ਪ੍ਰਮਾਤਮਾ ਤੇ ਪ੍ਰਮਾਤਮਾ ਦੇ ਨਾਮ ਦੇ ਬਰਾਬਰ ਹੋਰ ਕੋਈ ਚੀਜ਼ ਨਹੀਂ। ਕਹਿੰਦੇ ਉਹਨਾਂ ਨੂੰ ਪਛਾਣ ਆ ਜਾਂਦੀ ਇਸ ਗੱਲ ਦੀ। ਕਬੀਰ ਹਰਿ ਹੀਰਾ ਜਨ ਜੋਹਰੀ ਲੈ ਕੇ ਮਾਂਡੈ ਹਾਟ। ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪਦੇ ਤੇ ਪਰਮੇਸ਼ਰ ਦੇ ਨਾਮ ਨਾਲ ਆਪਣੇ ਹਿਰਦੇ ਰੂਪੀ ਹੱਟੀ ਸਜਾਉਂਦੇ। ਸੋ ਗੁਰੂ ਪਿਆਰਿਓ, ਉਹਨਾਂ ਦੇ ਹਿਰਦੇ ਦੇ ਵਿੱਚੋਂ ਹਮੇਸ਼ਾ ਹੀ ਚੰਗੇ ਖਿਆਲ ਨਿਕਲਦੇ। ਸੋ ਗੁਰੂ ਪਿਆਰਿਓ, ਹਮੇਸ਼ਾ ਚੰਗੇ ਫੁਰਨੇ ਫੁਰਦੇ, ਤੇ ਜਿਹੜੇ ਅੰਦਰ ਕੋਹੜ ਨਾਲ ਭਰੇ ਪਏ ਆ, ਸੋ ਗੁਰੂ ਪਿਆਰਿਓ ਉਹਨਾਂ ਦੇ ਅੰਦਰੋਂ ਕੋਹੜ ਹੀ ਫੁੱਟਣਾ। ਸੋ ਹਮੇਸ਼ਾ ਉਹ ਮਾੜਾ ਹੀ ਸੋਚਦੇ ਰਹਿੰਦੇ। ਤੇ ਜਿਹੜੇ ਰੱਬ ਦੇ ਪਿਆਰੇ ਉਹ ਪ੍ਰਮਾਤਮਾ ਦਾ ਨਾਮ ਜਪ ਕੇ ਆਪਣਾ ਹਿਰਦੇ ਰੂਪੀ ਹੱਟੀ ਨੂੰ ਕਹਿੰਦੇ ਸਜਾਉਂਦੇ। ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ। ਤੇ ਕਹਿੰਦੇ ਜਦੋਂ ਪਾਰਖੂ ਪਾਰਖੂ ਇਕੱਠੇ ਹੋ ਜਾਂਦੇ ਆ ਨਾ ਆਪਸ ਵਿੱਚ, ਸੋ ਕਹਿੰਦੇ ਸਤਸੰਗ ਦੇ ਵਿੱਚ ਜਦੋਂ ਇਕੱਠੇ ਹੋ ਜਾਂਦੇ ਆ, ਆਪਸ ਵਿੱਚ ਮਿਲਦੇ ਆ, ਫਿਰ ਕੀ ਕਰਦੇ ਆ? ਤਬ ਹੀਰਨ ਕੀ ਸਾਟ। ਕਹਿੰਦੇ ਉਦੋਂ ਫਿਰ ਪ੍ਰਮਾਤਮਾ ਦੇ ਗੁਣਾਂ ਰੂਪੀ ਹੀਰਿਆਂ ਦਾ ਕਹਿੰਦੇ ਆਪਸ ਵਿੱਚ ਲੈਣ ਦੇਣ ਕਰਦੇ ਆ ਉਹ, ਭਾਵ ਕਿ ਰਲ ਕੇ ਕਹਿੰਦੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਤੇ ਚੰਗੇ ਮਾੜੇ ਦੀ ਕਹਿੰਦੇ ਵਿਚਾਰ ਕਰਦੇ। ਸੋ ਕਹਿੰਦੇ ਉਹ ਆਪਸ ਵਿੱਚ ਮਿਲ ਕੇ ਫਿਰ ਪ੍ਰਮਾਤਮਾ ਦੇ ਗੁਣਾਂ ਦੀ ਸਾਂਝ ਬਣਾਉਂਦੇ ਆ। ਸੋ ਜਦੋਂ ਕਹਿੰਦੇ ਪਾਰਖੂ ਪਾਰਖੂ ਇਕੱਠੀ ਹੋ ਜਾਂਦੇ ਆ, ਤੇ ਜਿਨ੍ਹਾਂ ਨੂੰ ਪਰਖ ਹੀ ਨਹੀਂ ਆਈ, ਸੋ ਗੁਰੂ ਪਿਆਰਿਓ ਤੇ ਅਲਮਾਰੀਆਂ ਦੇ ਵਿੱਚ ਪੈਸੇ ਰੱਖ ਕੇ, ਸੋਨਾ ਰੱਖ ਕੇ, ਹੀਰੇ ਰੱਖ ਕੇ ਕਹਿੰਦੇ ਅਸੀਂ ਤੇ ਬੜੇ ਵੱਡੇ ਵਪਾਰੀ ਹਾਂ, ਬੜੇ ਵੱਡੇ ਜੌਹਰੀ ਹਾਂ, ਪਰ ਕਹਿੰਦੇ ਉਹਨਾਂ ਨੂੰ ਪਰਖ ਨਹੀਂ ਆਈ, ਵੱਡੇ ਜੌਹਰੀ ਬਣੇ ਫਿਰਦੇ ਆ। ਸੋ ਇਸੇ ਕਰਕੇ ਮਹਾਂਪੁਰਸ਼ ਧਾਰਨਾ ਪੜ੍ਹਦੇ ਹੁੰਦੇ, ਤੈਨੂੰ ਜੌਹਰੀਆ ਪਰਖ ਨਹੀਂ ਆਈ, ਪੱਲੇ ਬੰਨੀ ਬੈਠਾ ਕੌਡੀਆਂ। ਕਹਿੰਦੇ ਪੱਲੇ ਤੇ ਕੌਡੀਆਂ ਬੰਨੀ ਬੈਠਾ ਜਿਹੜੀਆਂ ਇੱਥੇ ਹੀ ਰਹਿ ਜਾਣੀਆਂ, ਤੇ ਜਿਹੜਾ ਨਾਮ ਦਾ ਧਨ ਨਾਲ ਜਾਣਾ, ਕਹਿੰਦੇ ਉਹਦੀ ਤੈਨੂੰ ਪਛਾਣ ਹੀ ਨਹੀਂ ਆਈ। ਤੇ ਜਿਹਨੂੰ ਪਛਾਣ ਆ ਗਈ, ਸੋ ਗੁਰੂ ਪਿਆਰਿਓ ਉਹ ਫਿਰ ਸਮਾਂ ਅਜਾਈਂ ਨਹੀਂ ਗਵਾਉਂਦਾ। ਜਦੋਂ ਵੀ ਉਹਨੂੰ ਨਾਮ ਜਪਣ ਦਾ ਸਮਾਂ ਮਿਲ ਗਿਆ, ਸੋ ਗੁਰੂ ਪਿਆਰਿਓ ਉਹ ਕੰਨੀ ਨਹੀਂ ਕਤਰਾਏਗਾ ਨਾਮ ਜਪਣ ਤੋਂ। ਸੋ ਗੁਰੂ ਪਿਆਰਿਓ ਉਹਦੀ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਹ ਦੇ ਨਾਲ ਹੀ ਨਾਮ ਜਪਿਆ ਜਾਏ, ਇੱਕ ਵੀ ਸਾਹ ਖਾਲੀ ਨਾ ਜਾਏ, ਜਿਹਨੂੰ ਪਰਮਾਤਮਾ ਦੇ ਨਾਮ ਦੀ ਪਛਾਣ ਹੋ ਜਾਂਦੀ ਕਿ ਕਿੰਨੀ ਕੀਮਤੀ ਚੀਜ਼ ਹੈ। ਸੋ ਆਓ ਇਸ ਸੰਗਤ ਵਿੱਚ ਆਉਂਦੇ ਰਹੀਏ ਤੇ ਤਾਂ ਹੀ ਆਪਾਂ ਇੱਕ ਦਿਨ ਜੌਹਰੀ ਬਣਾਂਗੇ। ਸੋ ਨਹੀਂ ਤੇ ਗੁਰੂ ਪਿਆਰਿਓ ਆਪਾਂ ਪਦਾਰਥਾਂ ਦੇ ਜੌਹਰੀ ਬਣ ਜਾਵਾਂਗੇ, ਦੁਨੀਆਂਦਾਰੀ ਦੇ ਜੌਹਰੀ ਬਣ ਜਾਵਾਂਗੇ, ਪਰ ਜਿੰਨਾ ਚਿਰ ਗੁਰੂ ਦੀ ਸੰਗਤ ਵਿੱਚ ਨਹੀਂ ਆਉਂਦੇ, ਸੋ ਓਨਾ ਚਿਰ ਨਾਮ ਦੇ ਜੌਹਰੀ ਨਹੀਂ ਬਣ ਸਕਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।